ਮੇਰਾ ਨਾਂ ਕਰਨਦੀਪ ਸਿੰਘ ਆ ਜੀ।
ਕੀ ਹੋਇਆ, ਕੀ ਹੋਇਆ?
ਮੈਨੂੰ ਇਹ 7, 7:30 ਫੋਨ ਆਇਆ ਹੈ ਜੀ ਤੇ ਇੱਥੇ ਮੇਰੇ ਫਾਦਰ ਸਾਹਿਬ ਦਾ ਕਤਲ ਹੋ ਗਿਆ ਹੈ ਜੀ।
ਕੀ ਨਾਮ?
ਸਰਦਾਰ ਮੇਜਰ ਸਿੰਘ।
ਕੀ ਕੰਮ ਕਰਦੇ?
medical store ਸੀ ਜੀ ਸਾਡਾ।
ਕੀ ਲੱਗਦਾ ਹੈ, ਕਿਸ ਤਰ੍ਹਾਂ ਹੋਇਆ, ਕੀ ਹੋਇਆ?
ਇਹ ਤੇ ਵਾਰਦਾਤ ਕਿਸੇ ਨੇ ਗੋਲੀ ਮਾਰ ਕੇ ਕੀਤੀ ਆ ਜੀ।
ਕੀ ਮੰਗਦੇ ਹੋ, ਕੀ ਕਹਿੰਦੇ ਹੋ ਕਿ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ?
ਮੰਗਣਾ ਤੇ ਦੇਖੋ ਜੀ, ਮੈਂ ਮੰਗਣਾ ਥੋੜੀ, ਮੈਂ ਹੱਕ ਲੈਣਾ ਜੀ ਆਪਣਾ ਵੀ ਜਿਹੜੇ ਬੰਦੇ ਨੇ ਕੀਤਾ ਮੈਂ ਤੁਹਾਨੂੰ ਅੰਦਰ ਕਰਾਉਂਗਾ ਜੀ।
ਕੀ ਮੰਨਦੇ ਪੰਜਾਬ ਦੇ ਕਿਹੋ ਜਿਹੇ ਹਾਲਾਤ ਨੇ ਲਾਅ ਐਂਡ ਆਰਡਰ ਦੇ, ਕੀ
ਇਨਸਾਫ ਚਾਹੀਦਾ ਵਾ। ਦੇਖੋ ਜੀ, ਲਾਅ ਐਂਡ ਆਰਡਰ ਤਾਂ ਕੋਈ ਨਾ ਹੀ ਨਹੀਂ ਰਿਹਾ, ਸ਼ਰੇਆਮ ਕਤਲ ਕਰ ਗਏ ਆ ਜੀ।
ਇਹ ਅੱਜ 35, ਇਹ ਵੀ ਦੱਸਦੇ ਵੀ 35।
30 35 ਸਾਲ ਹੋ ਚੁੱਕੇ ਆ ਜੀ, ਰੋਜ਼ ਇਹਨਾਂ ਦਾ ਇਹੀ ਰੋਡ ਤੇ ਆਉਣ ਜਾਣ ਆ, ਫਿਰ ਅੱਜ ਹੀ ਇਹ ਕਿਉਂ ਵਾਰਦਾਤ ਹੋਈ ਆ?
ਕੋਈ ਰੰਜਿਸ਼ ਲੱਗਦੀ ਕਿਸੇ ਨਾਲ?
ਹਾਂਜੀ, ਰੰਜਿਸ਼ ਹੋ ਸਕਦੀ ਆ ਜੀ ਸਾਡੀ, ਠੀਕ ਆ ਜੀ।
ਸ਼ੱਕ ਹੈ ਕਿਸੇ ਦੇ ਤਾਂ?
ਹਾਂਜੀ, ਸ਼ੱਕ ਹੈ ਜੀ, ਬਿਲਕੁਲ ਹੈ ਜੀ, ਉਹਨਾਂ ਦਾ ਨਾਮ ਵੀ ਲਿਖਾਵਾਂਗੇ ਜੀ। ਅਣਪਛਾਤੇ ਵੀ ਲਿਖਾਵਾਂਗੇ ਜਿਹੜੇ ਵੀ ਆ ਤੇ ਜਿਹੜੇ ਵੀ ਆ ਸਾਰਿਆਂ ਦਾ ਨਾਮ ਲਿਖਾਵਾਂਗੇ।